ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਸੈਟਰਡੇ ਜੀ, ਅੱਜ ਤੁਹਾਡੇ ਲਈ ਕਾਟਨ ਦੇ ਸੂਟਾਂ ਤੇ ਆਪਾਂ ਆਫਰ ਲੈ ਕੇ ਆਏ ਹਾਂ। ਅੱਜ R-Tex ਬ੍ਰੈਂਡ ਦੇ ਸੂਟ ਹੋਣਗੇ ਆਲ ਓਵਰ ਕਾਟਨ ਦੇ, ਤੇ ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ ਵੀ ਸੂਟ ਹੋਣਗੇ। ਤੇ ਜਿਹੜੇ ਅੱਜ ਦੇ ਸੂਟ ਹੈ ਜੀ, ਨਾਰਮਲੀ ਤੁਹਾਨੂੰ 1700, 1800 ਦੀ ਰੇਂਜ ਦੇ ਵਿੱਚ ਇਹ ਵਾਲੇ ਸੂਟ ਮਿਲਦੇ ਆ R-Tex ਬ੍ਰੈਂਡ ਦੇ, ਪਰ ਅੱਜ ਦਾ ਰੇਟ ਹੈਗਾ, ਕਿਉਂਕਿ ਕਾਫੀ ਸਾਰੇ ਸੂਟ ਹੈ ਅੱਜ ਆਪਣੇ ਕੋਲ, ਅੱਜ ਦਾ ਰੇਟ ਹੈ ਤੁਹਾਡਾ 1200 ਦੇ ਵਿੱਚ ਤੁਹਾਨੂੰ ਸੂਟ ਮਿਲਣਾ। ਜਿੰਨੇ ਮਰਜ਼ੀ ਤੁਸੀਂ ਸੂਟ ਅੱਜ ਪਰਚੇਜ਼ ਕਰਕੇ ਰੱਖ ਸਕਦੇ ਹੋ। ਕਿਸੇ ਨੂੰ ਗਿਫਟ ਦੇਣ ਲਈ ਸੂਟ ਬਹੁਤ ਵਧੀਆ, ਕਿਉਂਕਿ ਬਹੁਤ ਜ਼ਿਆਦਾ ਪ੍ਰੇਜ਼ ਹੋਣੀ ਹੈ ਜੇ ਤੁਸੀਂ ਕਿਸੇ ਨੂੰ ਗਿਫਟ ਵੀ ਦੋਵੋਗੇ ਸੂਟ ਤੇ, ਕਿਉਂਕਿ R-Tex ਬ੍ਰੈਂਡ ਦਾ ਸੂਟ ਹੈ ਬਹੁਤ ਫਾਈਨ ਫੈਬਰਿਕ ਦੇ ਨਾਲ। ਤੇ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ ਹੈਗਾ 1200, 1200 ਪ੍ਰਾਈਸ ਰਹੂਗਾ। ਤੇ ਕੋਰੀਅਰ ਚਾਰਜਿਸ ਆ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਚਲਦੀ ਵੀਡੀਓ ਦੇ ਵਿੱਚ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਸੂਟ ਦਾ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹਦੇ ਬੇਸ ਦੇਖੋ, ਕਰੀਮ ਹੈ ਜੀ ਇਹ ਵਾਲੇ ਸੂਟ ਦਾ, ਸਕਿਨ ਕਰੀਮ ਜਿਹਾ ਬੇਸ ਹੈ। R-Tex ਬ੍ਰੈਂਡ ਦੇ ਸੂਟ ਹੋਣਗੇ ਸਾਰੇ ਅੱਜ ਦੇ, ਤੇ ਬਹੁਤ ਜ਼ਿਆਦਾ ਫਾਈਨ ਕੁਆਲਿਟੀ ਦੇ ਵਿੱਚ ਹੈ, ਕਿਉਂਕਿ ਬ੍ਰਾਂਡਡ ਸੂਟ ਹੈ। ਇੱਕ ਤਾਂ ਪੂਰੇ 5 ਮੀਟਰ ਦੀ ਕੱਟ ਰਹੂਗੀ, ਆਲ ਓਵਰ ਸੂਟ ਹੈ। ਪ੍ਰਿੰਟ ਦੇਖੋ ਬੜਾ ਸੋਹਣਾ, ਸਕਿਨ ਬੇਸ ਹੈ, ਸਕਿਨ ਕਰੀਮ ਜਿਹਾ ਬੇਸ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਬੜੇ ਪਿਆਰੇ ਸਰਦਾਰੀ ਸੂਟ ਰਹਿਣਗੇ ਪੂਰੇ 2.5-2.5 ਮੀਟਰ ਦੇ ਦੁਪੱਟਿਆਂ ਦੇ ਨਾਲ। ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ ਇਹ ਸੂਟ। ਇਹ ਆਲ ਓਵਰ ਹੈ ਜੀ ਸੂਟ, ਪੂਰੇ 5 ਮੀਟਰ ਦੀ ਕੱਟ ਹੈ। ਪਹਿਲਾਂ ਪਿਓਰ ਮਸਲੀਨ ਦੇ ਦੁਪੱਟਿਆਂ ਵਾਲੇ ਸੂਟ ਦਿਖਾਵਾਂਗੇ, ਫਿਰ ਤੁਹਾਨੂੰ ਜਿਹੜੇ ਪਿਓਰ ਦੇ ਦੁਪੱਟੇ ਆ ਉਹਨਾਂ ਦੇ ਨਾਲ ਵੀ ਆਪਣੇ ਕੋਲ ਸੂਟ ਹੈਗੇ। ਨਾਲ ਹੈਗਾ ਪੂਰਾ 2.5 ਮੀਟਰ ਦਾ ਦੁਪੱਟਾ। ਲੁੱਕ ਦੇਖੋ ਸੂਟ ਦੀ, ਬਹੁਤ ਪਿਆਰੇ ਸਰਦਾਰੀ ਸੂਟ, ਕਿਉਂਕਿ ਹਜੇ ਤਾਂ ਆਪਣੇ ਗਰਮੀ ਆ, ਬਹੁਤ ਜ਼ਿਆਦਾ ਗਰਮੀ ਹੈ, ਉਹਦੇ ਅਕੋਰਡਿੰਗ ਬੈਸਟ ਸੂਟ ਹੈ ਜੇ ਤੁਸੀਂ ਲੈਣਾ। ਇੱਕ ਤਾਂ ਬ੍ਰਾਂਡਡ ਸੂਟ ਹੈ, ਗਿਫਟ ਪਰਪਸ ਦੇ ਲਈ ਵੀ ਬਹੁਤ ਫਾਈਨ ਕੁਆਲਿਟੀ ਦਾ ਸੂਟ ਹੈ ਕਿ 1200 ਦੇ ਵਿੱਚ, ਇਹ ਨਾਰਮਲੀ 1700-1800 ਦੇ ਸੂਟ ਤੁਹਾਨੂੰ ਜਦੋਂ ਸੀਜ਼ਨ ਦੇ ਵਿੱਚ, ਪੀਕ ਸੀਜ਼ਨ ਹੁੰਦਾ, ਉਦੋਂ ਇਸ ਰੇਟ ਦੇ ਵਿੱਚ ਮਿਲਣਗੇ, ਪਰ ਅੱਜ ਤੁਹਾਨੂੰ ਸਿਰਫ 1200 ਦੇ ਵਿੱਚ R-Tex ਬ੍ਰੈਂਡ ਦਾ ਸੂਟ ਮਿਲ ਰਿਹਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹਦੇ ਨਾਲ ਦੇ ਹੁਣ ਮੈਂ ਤੁਹਾਨੂੰ ਚਾਰ ਦਿਖਾਣੇ ਆ ਸੂਟ। ਸਿਰਫ ਜਿਹੜਾ ਪ੍ਰਿੰਟ ਹੈ ਜੀ, ਬੂਟੀ ਹੈ, ਪਿਆਜੀ ਪਿੰਕ ਕਲਰ ਹੈ ਇਹਦਾ, ਪਿਆਜੀ ਅਨੀਅਨ ਪਿੰਕ ਕਲਰ। ਇਹ ਬੂਟੀ ਦਾ ਕਲਰ ਚੇਂਜ ਹੋਈ ਜਾਣਾ ਜੀ, ਬਾਕੀ ਜਿਹੜਾ ਬੇਸ ਹੈ ਸੂਟ ਦਾ ਉਹ ਸਕਿਨ ਕਲਰ ਹੀ ਰਹਿਣਾ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਬਲੂ ਕਲਰ ਦੀ, ਮੋਰ ਪੰਖੀ ਕਲਰ ਦੀ ਬੂਟੀ ਹੈ। ਇਹਨਾਂ ਵਿੱਚ ਏਜ ਮੈਟਰ ਨਹੀਂ ਕਰਦੀ, ਜੇ ਕੁੜੀਆਂ ਨੇ ਵੀ ਬਣਵਾਉਣਾ ਤੁਸੀਂ ਕੋਈ ਲੇਸਿਸ ਵਗੈਰਾ ਡਿਜ਼ਾਈਨਿੰਗ ਕਰਾ ਕੇ ਡਾਰਕ ਕਲਰ ਨਾਲ, ਬਾਕੀ ਬਜ਼ੁਰਗਾਂ ਤੇ ਮੰਮੀਆਂ ਲਈ ਤਾਂ ਬੈਸਟ ਸੂਟ ਹੈ ਜੀ ਇਹ। ਦੇਖੋ ਕਿੰਨਾ ਪਿਆਰਾ ਪ੍ਰਿੰਟ, ਆਲ ਓਵਰ ਸੂਟ ਰਹੂਗਾ, ਪੂਰੇ 5 ਮੀਟਰ ਦੀ ਕੱਟ, R-Tex ਬ੍ਰੈਂਡ ਦਾ। ਨਾਲ ਪਿਓਰ ਮਸਲੀਨ ਦਾ ਦੁਪੱਟਾ। ਲੁੱਕ ਦੇਖੋ ਸੂਟਾਂ ਦੀ, ਬਹੁਤ ਪਿਆਰੇ ਸੂਟ ਹੈ, ਬਹੁਤ ਫਾਈਨ ਫੈਬਰਿਕ ਦੇ ਨਾਲ ਇਹ ਲੁੱਕ ਆ ਜਾਣੀ। ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ, ਬੂਟੀ ਦਾ ਕਲਰ ਦੱਸ ਰਹੀ ਹਾਂ ਮੈਂ, ਵਿੱਚ ਜਿਹੜਾ ਬੇਸ ਕਲਰ ਹੈ ਜੀ ਸੂਟ ਦਾ ਉਹ ਸੇਮ ਰਹਿਣਾ। ਰਸਟ ਕਲਰ ਦੀ ਬੂਟੀ ਹੈ, ਸਕਿਨ ਕਲਰ ਬੇਸ ਰਹਿਣਾ ਸੂਟ ਦਾ। ਪੂਰਾ ਆਲ ਓਵਰ ਸੂਟ R-Tex ਬ੍ਰੈਂਡ ਦਾ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਪਿਓਰ ਮਸਲੀਨ ਦੇ ਦੁਪੱਟੇ, ਪੂਰੇ 2.5-2.5 ਮੀਟਰ ਦੇ ਦੁਪੱਟਿਆਂ ਦੇ ਨਾਲ। ਬਹੁਤ ਪਿਆਰੀ ਲੁੱਕ ਹੈ। ਤਾਂ ਤਿੰਨ ਤਿੰਨ ਚਾਰ ਚਾਰ ਸੂਟ ਵੀ ਤੁਸੀਂ ਲੈ ਕੇ ਰੱਖ ਲਓਗੇ ਜੀ ਅਗਲੇ ਸੀਜ਼ਨ ਦੇ ਲਈ ਵੀ, ਬਹੁਤ ਜ਼ਿਆਦਾ ਬੈਸਟ ਕੁਆਲਿਟੀ ਦੇ ਸੂਟ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਬੇਸ ਸਕਿਨ ਹੀ ਰਹਿਣਾ ਸੂਟ ਦਾ, ਬੂਟੀ ਵਿੱਚ ਹੈਗੀ ਹੈ ਗ੍ਰੀਨ ਕਲਰ ਦੀ। ਪ੍ਰਿੰਟਿੰਗ ਬਹੁਤ ਪਿਆਰੀ ਪ੍ਰਿੰਟਿੰਗ ਹੈ, ਪੂਰੇ ਸਰਦਾਰੀ ਸੂਟ ਹੈ ਜੀ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ R-Tex ਬ੍ਰੈਂਡ ਦੇ। ਗ੍ਰੀਨ ਕਲਰ ਦੇ ਵਿੱਚ ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ, ਬੜੇ ਸੋਹਣੇ, ਨਾ ਤਾਂ ਪ੍ਰਿੰਟ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ। R-Tex ਬ੍ਰੈਂਡ ਦੇ 1200 ਪ੍ਰਾਈਸ ਹੈ ਜੀ, 1200 ਪ੍ਰਾਈਸ ਦੇ ਨਾਲ ਰਹਿਣਗੇ ਸਾਰੇ ਸੂਟ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਗ੍ਰੇ ਜਿਹਾ ਕਲਰ ਹੈ, ਸੋਹਣੀ ਪ੍ਰਿੰਟਿੰਗ ਦੇ ਨਾਲ। 5 ਮੀਟਰ ਦੀ ਕੱਟ ਰਹਿਣੀ ਹੈ ਸੂਟਾਂ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ।
ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟੇ ਵੀ ਪੂਰੇ 2.5-2.5 ਮੀਟਰ ਦੇ ਫੁੱਲ ਲੈਂਥ ਦੇ ਦੁਪੱਟੇ ਆ, ਬਹੁਤ ਪਿਆਰੀ ਲੁੱਕ ਦੇ ਨਾਲ ਇਹ ਲੁੱਕ ਆ ਗਈ। 1200 ਪ੍ਰਾਈਸ ਹੈ, 1200 ਪ੍ਰਾਈਸ ਦੇ ਨਾਲ ਅੱਜ ਤੁਹਾਨੂੰ ਸੂਟ ਮਿਲ ਰਹੇ ਆ। ਨੈਕਸਟ ਆ ਗਿਆ ਇਸੇ ਪ੍ਰਿੰਟ ਦੇ ਵਿੱਚ ਪਰਪਲ ਕਲਰ, ਸੇਮ ਪ੍ਰਿੰਟ ਦੇ ਵਿੱਚ ਹੀ ਹੈ, ਪਰਪਲ ਕਲਰ ਹੈ। ਆਲ ਓਵਰ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨਗੇ, ਪਿਓਰ ਕਾਟਨ ਦੇ ਵਿੱਚ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ ਸੂਟ ਦੇ ਵਿੱਚ। ਤੇ ਪਿਓਰ ਮਸਲੀਨ ਦਾ ਦੁਪੱਟਾ ਦੇਖੋ, ਪੂਰਾ ਫੁੱਲ ਲੈਂਥ ਦੇ ਦੁਪੱਟੇ ਰਹਿਣਗੇ ਸੂਟਾਂ ਦੇ ਨਾਲ। ਕਲਰ ਆਪਸ਼ਨ ਬਹੁਤ ਪਿਆਰੀ ਹੈ ਸਾਰੇ ਸੂਟਾਂ ਦੀ। ਨੈਕਸਟ ਆ ਗਿਆ ਗ੍ਰੀਨ ਜਿਹਾ ਕਲਰ ਹੈ, ਸੋਹਣਾ ਜਿਹਾ ਰੰਗ ਹੈ ਸੂਟ ਦਾ। ਇਹ ਇੱਕ ਪ੍ਰਿੰਟ ਦੇ ਵਿੱਚ ਹੀ ਦਿਖਾ ਰਹੀ ਹਾਂ ਮੈਂ ਤੁਹਾਨੂੰ ਸੂਟ, ਬੜੀ ਸੋਹਣਾ, ਪੂਰੇ 5 ਮੀਟਰ ਦੀ ਕੱਟ ਰਹੂਗੀ, ਆਲ ਓਵਰ ਸੂਟ R-Tex ਬ੍ਰੈਂਡ ਦੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਲੁੱਕ ਸੂਟ ਦੀ, ਬਹੁਤ ਪਿਆਰਾ ਸੂਟ ਹੈ। 1200 ਪ੍ਰਾਈਸ ਹੈ ਜੀ, 1200 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ ਤੁਹਾਨੂੰ, ਤਿੰਨ ਕਲਰ। ਨੈਕਸਟ ਪ੍ਰਿੰਟ ਸ਼ੁਰੂ ਕਰਦੇ ਹਾਂ। ਪਿਆਜੀ ਪਿੰਕ ਕਲਰ, ਅਨੀਅਨ ਪਿੰਕ ਕਲਰ ਹੈ ਜੀ ਸੂਟ ਦਾ। ਆਲ ਓਵਰ ਸੂਟ, ਪ੍ਰਿੰਟ ਦੇਖੋ ਕਿੰਨਾ ਸੋਹਣਾ। ਹਰ ਇੱਕ ਏਜ ਦੇ ਲਈ ਸੂਟ ਹੈ ਜੀ ਅੱਜ ਆਪਣੇ ਕੋਲ। ਲਾਈਟ, ਡਾਰਕ, ਛੋਟਾ ਪ੍ਰਿੰਟ, ਵੱਡਾ ਪ੍ਰਿੰਟ, ਹਰ ਇੱਕ ਤਰ੍ਹਾਂ ਦੇ ਸੂਟ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ, ਪਿਓਰ ਦੇ ਦੁਪੱਟਿਆਂ ਦੇ ਨਾਲ, ਹਰ ਇੱਕ ਤਰ੍ਹਾਂ ਦਾ ਸੂਟ ਹੈ ਜੀ। ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ, ਲੁੱਕ ਦੇਖੋ ਦੁਪੱਟੇ ਦੀ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਹੀ ਫਰੋਜ਼ੀ ਜਿਹਾ ਕਲਰ ਹੈ, ਡਿਫਰੈਂਟ ਜਿਹਾ। ਆਲ ਓਵਰ ਸੂਟ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਸੂਟ ਦੀ। R-Tex ਬ੍ਰੈਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਹੁਤ ਪਿਆਰੀ ਲੁੱਕ ਦੇ ਵਿੱਚ। ਤੇ ਨਾਲ ਪਿਓਰ ਮਸਲੀਨ ਦਾ 2.5 ਮੀਟਰ ਦਾ ਦੁਪੱਟਾ ਰਹੂਗਾ ਸੂਟ ਦੇ ਨਾਲ। ਇਹ ਦੇਖੋ ਜੀ, ਕਿੰਨਾ ਪਿਆਰਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਅੰਗੂਰੀ ਗ੍ਰੀਨ ਕਲਰ ਹੈ, ਅੰਗੂਰੀ ਰੰਗ ਦੇ ਵਿੱਚ ਹੈ ਜੀ ਸੂਟ, ਸੇਮ ਪ੍ਰਿੰਟ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ ਉਹਦੇ ਨਾਲ ਦਾ ਹੀ ਹੈ। ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਦੇ ਵਿੱਚ, ਪੂਰੇ 5 ਮੀਟਰ ਦੀ ਕੱਟ ਰਹੂਗੀ, ਆਲ ਓਵਰ ਸੂਟ ਹੈ R-Tex ਬ੍ਰੈਂਡ ਦਾ।
ਪਿਓਰ ਮਸਲੀਨ ਦੇ ਦੁਪੱਟੇ ਦੇ ਨਾਲ। ਬਹੁਤ ਸੋਹਣੀ ਪ੍ਰਿੰਟਿੰਗ ਹੈ। ਸੇਮ ਪ੍ਰਿੰਟ ਦੇ ਵਿੱਚ ਹੈਗਾ ਗ੍ਰੇ ਕਲਰ ਸੇਮ ਦੇ ਨਾਲ ਦੇ ਵਿੱਚ। ਚਾਰ ਸੂਟ ਮੈਂ ਤੁਹਾਨੂੰ ਦਿਖਾਤੇ ਇੱਕ ਪ੍ਰਿੰਟ ਦੇ ਵਿੱਚ। ਲਾਈਟ ਜਿਹਾ ਗ੍ਰੇ ਕਲਰ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਪਿਓਰ ਮਸਲੀਨ ਦਾ ਨਾਲ ਦੁਪੱਟਾ ਰਹੂਗਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣੇ ਜੀ, ਫੁੱਲ ਲੈਂਥ ਦੇ, ਬਹੁਤ ਪਿਆਰੇ। R-Tex ਬ੍ਰੈਂਡ ਦੇ ਸੂਟ ਹੈ, 1200 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਪਿਓਰ ਮਸਲੀਨ ਚ ਦੁਪੱਟੇ ਨਾਲ ਦਿਖਾਏ ਆ। ਆਲ ਓਵਰ ਸੂਟ ਤੁਹਾਨੂੰ ਕਾਟਨ ਦੇ, R-Tex ਬ੍ਰੈਂਡ ਦੇ, ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਤੇ ਹੁਣ ਸ਼ੁਰੂ ਕਰਦੇ ਹਾਂ ਜੀ ਜਿਨ੍ਹਾਂ ਦੇ ਨਾਲ ਪਿਓਰ ਦੇ ਦੁਪੱਟੇ ਹੋਣਗੇ ਸੂਟਾਂ ਦੇ ਨਾਲ, ਪਿਓਰ ਸ਼ਿਫੋਨ ਦੇ ਦੁਪੱਟੇ, ਕਿਉਂਕਿ ਕਾਫੀ ਕਸਟਮਰ ਹੈ ਜਿਹੜੇ ਮਸਲੀਨ ਦੇ ਦੁਪੱਟੇ ਨਹੀਂ ਲੈਂਦੇ। ਇਹ ਦੇਖੋ ਕਿੰਨਾ ਪਿਆਰਾ ਸਕਿਨ ਕਲਰ ਬੇਸ ਹੈ ਸੂਟ ਦਾ, ਪੂਰੇ ਮਲਟੀ ਪ੍ਰਿੰਟ ਦੇ ਵਿੱਚ। ਬੇਸ ਸਕਿਨ ਕਲਰ ਹੈ, ਗੋਲਡਨ ਸਕਿਨ ਕਲਰ, ਬਹੁਤ ਸੋਹਣਾ ਪ੍ਰਿੰਟ ਸੂਟ ਦਾ। R-Tex ਬ੍ਰੈਂਡ ਦਾ ਹੀ ਹੈ ਜੀ ਇਹ ਵੀ ਸੂਟ। ਤੇ ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦਾ, ਪਿਓਰ ਦਾ ਦੁਪੱਟਾ ਰਹਿਣਾ ਇਹਦੇ ਨਾਲ। ਇਹ ਲੁੱਕ ਹੈ। ਜਿਵੇਂ ਦੋ ਦੋ ਸੂਟ ਲੈਣੇ, ਇੱਕ ਤੁਸੀਂ ਪਿਓਰ ਦੇ ਦੁਪੱਟੇ ਨਾਲ ਲੈ ਸਕਦੇ ਹੋ, ਇੱਕ ਤੁਸੀਂ ਮਸਲੀਨ ਦੇ ਦੁਪੱਟੇ ਨਾਲ। ਬਹੁਤ ਪਿਆਰਾ ਸੂਟ ਹੈ। ਪ੍ਰਾਈਸ ਸੇਮ ਰਹਿਣਾ ਜੀ, 1200 ਪ੍ਰਾਈਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ grey colour, same print grey colour ਹੈ। ਆਲ ਓਵਰ ਸੂਟ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ, ਵਿਦਆਊਟ ਲਾਈਨਿੰਗ ਬਣਨਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ। ਪਿਓਰ ਦੇ ਦੁਪੱਟਿਆਂ ਦੇ ਨਾਲ, ਪੂਰੇ ਖੁੱਲੇ ਦੁਪੱਟੇ ਪਿਓਰ ਦੇ ਵੀ, ਪਿਆਰੇ ਸੂਟ ਹੈ। 1200 ਪ੍ਰਾਈਸ ਦੇ ਵਿੱਚ। ਇਹ 1200 ਦੇ ਵਿੱਚ ਤੁਹਾਨੂੰ ਦੁਬਾਰਾ ਨਹੀਂ ਮਿਲਣੇ ਹੈਗੇ ਸੂਟ। ਹੁਣ ਜਿਵੇਂ ਇਹ ਗ੍ਰੇ ਹੈ ਜੀ, ਇਹ ਵੀ ਥੋੜਾ ਜਿਹਾ ਗ੍ਰੇ ਹੈ, ਇਹਦੇ ਨਾਲੋਂ ਡਾਰਕ ਗ੍ਰੇ ਹੈ, ਕਿਉਂਕਿ ਗ੍ਰੇ 'ਚ ਵੀ ਅਲੱਗ-ਅਲੱਗ ਟੋਨ ਆਉਂਦੀ ਹੈ। ਇਹ ਗ੍ਰੇ ਥੋੜਾ ਗ੍ਰੀਨਿਸ਼ ਟੋਨ ਤੇ ਗ੍ਰੇ ਸੀਗਾ ਜਿਹੜਾ ਪਹਿਲਾਂ ਦਿਖਾਇਆ। ਇਹ ਜਿਹੜਾ ਸੁਰਮਈ ਜਿਹੀ ਤੌਰ ਤੇ ਜਿਹੜਾ ਗ੍ਰੇ ਹੁੰਦਾ, ਉਹ ਵਾਲਾ ਕਲਰ ਹੈ। ਕਲਰ ਦਾ ਹਲਕਾ ਹਲਕਾ ਫਰਕ ਹੈ, ਪ੍ਰਿੰਟ ਬੜਾ ਪਿਆਰਾ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਉੱਪਰ ਤੋਂ ਬ੍ਰਾਂਡ ਦੇ ਸੂਟ ਹੈ ਜੀ, ਵਿਦਆਊਟ ਲਾਈਨਿੰਗ ਬਣਨਗੇ। ਬਾਕੀ ਡਿਜ਼ਾਈਨਿੰਗ ਜਿਹੜੀ ਵੀ ਕਰਵਾਉਣੀ ਹੈ ਤੁਸੀਂ ਕਰਵਾ ਸਕਦੇ ਹੋ।
ਪਿਓਰ ਦੇ ਦੁਪੱਟਿਆਂ ਦੇ ਨਾਲ 1200 ਪ੍ਰਾਈਸ। ਇਹ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ, ਬੜਾ ਸੋਹਣਾ ਪਿੰਕ ਜਿਹੀ ਟੋਨ ਤੇ ਹੈ। ਬੇਸ ਹੈ ਜਿਹੜਾ ਬਹੁਤ ਸੋਹਣਾ ਲਾਈਟ ਸੋਬਰ ਜਿਹਾ ਬੇਸ ਹੈ। ਦੇਖੋ ਕਿੰਨਾ ਪਿਆਰਾ ਪਿੰਕ ਜਿਹਾ ਬੇਸ ਹੈ, ਬਿਲਕੁਲ ਡਸਟੀ ਪਿੰਕ ਜਿਹਾ ਕਲਰ ਹੁੰਦਾ, ਉਹ ਬੇਸ ਹੈ ਸੂਟ ਦਾ ਤੇ ਨਾਲ ਪਿਓਰ ਦਾ ਦੁਪੱਟਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ। ਇੱਕ ਪ੍ਰਿੰਟ 'ਚ ਦਿਖਾਏ ਆ ਸੂਟ ਮੈਂ ਤੁਹਾਨੂੰ, ਪ੍ਰਾਈਸ ਸੇਮ ਰਹਿਣਾ 1200 ਪ੍ਰਾਈਸ ਦੇ ਨਾਲ, 1200 ਪ੍ਰਾਈਸ ਦੇ ਨਾਲ। R-Tex ਬ੍ਰੈਂਡ ਦੇ ਸੂਟ ਹੈ ਜੀ। ਨੈਕਸਟ ਆ ਗਿਆ ਬੜਾ ਸੋਹਣਾ, ਪ੍ਰਿੰਟਿੰਗ ਸਾਰੀ ਇੱਕ ਤੋਂ ਇੱਕ ਹਟ ਕੇ ਪ੍ਰਿੰਟਿੰਗ ਹੈ ਜੀ ਸੂਟਾਂ ਦੀ। ਪਿਓਰ ਕਾਟਨ ਦੇ ਵਿੱਚ ਸੂਟ ਹੈ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਤੇ ਪਿਓਰ ਦਾ ਦੁਪੱਟਾ। 1200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ, ਦੇਖੋ ਪਰਪਲ ਕਲਰ ਤੇ ਗ੍ਰੀਨ ਕਲਰ ਦੇ ਪ੍ਰਿੰਟਿੰਗ ਦੇ ਨਾਲ ਇਹ ਵਾਲਾ ਸੂਟ। ਪ੍ਰਿੰਟ ਬਹੁਤ ਸੋਹਣਾ ਹੈ ਇਹ ਵਾਲੇ ਸੂਟ ਦਾ ਵੀ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਰੰਗ ਹੈ, ਇੱਕ ਤੋਂ ਇੱਕ ਸੋਹਣਾ ਪ੍ਰਿੰਟ, ਪਿਓਰ ਦੇ ਦੁਪੱਟਿਆਂ ਦੇ ਨਾਲ ਸੋਹਣੇ ਸੂਟ। ਪੂਰੇ ਸਰਦਾਰੀ ਸੂਟ ਹੈ ਜੀ, ਜਿਵੇਂ ਸਿਰ ਤੇ ਲੈਣਾ ਹੁੰਦਾ ਦੁਪੱਟਾ, ਬਿਲਕੁਲ ਨਹੀਂ ਤਿਲਕਣਾ। ਨੈਕਸਟ ਆ ਗਿਆ, ਇਹਨਾਂ ਦਾ ਵੀ ਜਿਹੜਾ ਬੇਸ ਹੈ ਲਾਈਟ ਗ੍ਰੇ ਜਿਹੀ ਸਕਿਨ ਕਲਰ ਦੇ ਵਿੱਚ ਬੇਸ ਹੈ ਜੀ ਸੂਟਾਂ ਦਾ, ਤੇ ਬਸ ਪ੍ਰਿੰਟ ਦਾ ਹੀ ਕਲਰ ਚੇਂਜ ਹੋ ਰਿਹਾ। ਆਲ ਓਵਰ ਸੂਟ ਰਹਿਣਗੇ R-Tex ਬ੍ਰੈਂਡ ਦੇ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਬੜਾ ਪਿਆਰਾ ਪ੍ਰਿੰਟ, ਪਿਓਰ ਦੇ ਦੁਪੱਟਾ ਨਾਲ, ਪੂਰੇ 2.5-2.5 ਮੀਟਰ ਦੇ ਦੁਪੱਟੇ ਪਿਓਰ ਦੇ। ਇਹ ਲੁੱਕ ਆ ਜਾਣੀ ਹੈ। ਨੈਕਸਟ ਆ ਗਿਆ ਇਹਦੇ ਵਿੱਚ ਹੀ ਫਰੋਜ਼ੀ ਪ੍ਰਿੰਟ। ਕਿੰਨਾ ਪਿਆਰਾ। ਪਿਓਰ ਦਾ ਦੁਪੱਟਾ। ਬਹੁਤ ਪਿਆਰੇ ਸੂਟ ਹੈ ਇਹ ਵਾਲੇ ਵੀ ਜਿਹੜੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। 1200 ਪ੍ਰਾਈਸ ਰਹੂਗਾ ਜੀ, 1200 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ print, all over suit R-Tex brand ਦੇ, ਪਿਓਰ ਕਾਟਨ ਦੇ। ਲੁੱਕ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ।
ਤੇ ਨਾਲ ਪਿਓਰ ਦਾ ਦੁਪੱਟਾ। ਇਹ ਵੀ ਕਲਰ ਬੜਾ ਸੋਹਣਾ ਪਿੰਕ ਕਲਰ ਹੈ ਜੀ, ਬਹੁਤ ਪਿਆਰਾ ਸੂਟ ਹੈ, 1200 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੁਣ ਸੇਮ ਪ੍ਰਿੰਟ ਦੇ ਵਿੱਚ ਕਲਰ ਦਿਖਾਉਂਦੇ ਆ। ਗ੍ਰੇ ਕਲਰ ਹੈ, ਬਿਲਕੁਲ ਲਾਈਟ ਗ੍ਰੇ ਕਲਰ ਬੇਸ ਹੈ ਜੀ ਸੂਟ ਦਾ। ਪਿਆਰਾ ਪ੍ਰਿੰਟ, ਪਿਓਰ ਦੇ ਦੁਪੱਟੇ ਦੇ ਨਾਲ, ਪਿਓਰ ਦਾ ਦੁਪੱਟਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। R-Tex ਬ੍ਰੈਂਡ ਦੇ ਸੂਟ ਹੈ। ਨੈਕਸਟ ਆ ਗਿਆ ਸੇਮ ਪ੍ਰਿੰਟ ਦੇ ਵਿੱਚ ਹੀ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ ਜੀ ਸੂਟ ਤੇ ਪਿਓਰ ਦੇ ਦੁਪੱਟਿਆਂ ਦੇ ਨਾਲ। ਪਿਓਰ ਦਾ ਦੁਪੱਟਾ, ਲੁੱਕ ਆ ਗਈ ਸੂਟ ਦੀ, ਕਿੰਨਾ ਪਿਆਰਾ ਦੁਪੱਟਾ। 1200 ਪ੍ਰਾਈਸ ਰਹਿਣਾ, 1200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿਸਤਾ ਗ੍ਰੀਨ ਕਲਰ, ਸੇਮ ਪ੍ਰਿੰਟ ਦੇ ਵਿੱਚ। ਪ੍ਰਿੰਟ ਕਿੰਨਾ ਪਿਆਰਾ। ਇਹ ਤਾਂ 12-1200 ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਗਿਫਟ ਪਰਪਸ ਦੇ ਲਈ, ਰੱਖੜੀ ਦੇ ਗਿਫਟ ਦੇਣ ਦੇ ਲਈ ਲੈਣੇ ਆ ਸੂਟ, ਬਹੁਤ ਪਿਆਰੇ ਸੂਟ ਹੈ, 1200 ਪ੍ਰਾਈਸ ਦੇ ਨਾਲ। ਇਹ ਵੀ ਪਿਓਰ ਦੇ ਦੁਪੱਟੇ ਦੇ ਨਾਲ ਹੈ। ਇਹ ਮੈਂ R-Tex ਬ੍ਰੈਂਡ ਦੇ ਸੂਟ ਦਿਖਾਏ ਅੱਜ ਤੁਹਾਨੂੰ। ਆਲ ਓਵਰ ਸੂਟ ਪੂਰੇ 5 ਮੀਟਰ ਦੀ ਕੱਟ ਰਹੂਗੀ, ਪਿਓਰ ਦੇ ਦੁਪੱਟਿਆਂ ਦੇ ਨਾਲ ਤੇ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਤੇ ਹੁਣ ਅੱਜ ਸੈਟਰਡੇ ਹੈ ਜੀ, ਆਪਾਂ ਕੱਢਣਾ ਆਪਣਾ Lucky Winner. ਤੇ ਸੰਡੇ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਸਭ ਤੋਂ ਜ਼ਿਆਦਾ ਕਮੈਂਟ ਮਿਲੇ ਆ ਜੀ, 1K, 1000 ਕਮੈਂਟ, ਤੇ ਉਹਦੇ ਵਿੱਚੋਂ ਹੀ ਆਪਾਂ ਹੁਣ ਕੱਢਾਂਗੇ ਆਪਣਾ ਲੱਕੀ ਕਮੈਂਟਰ। ਇਹ ਆ ਗਿਆ ਜੀ ਡ੍ਰੀਮ ਕੈਚਰ 29, ਇਹ ਹੈ ਜੀ ਇਹਨਾਂ ਦੀ ਆਈਡੀ। ਬਹੁਤ ਬਹੁਤ ਮੁਬਾਰਕਾਂ। ਤੁਸੀਂ ਆਪਣਾ ਜਿਵੇਂ ਮੈਨੂੰ ਐਡਰੈਸ ਭੇਜ ਕੇ ਆਪਣਾ ਸੂਟ, ਇਹ ਤੁਹਾਨੂੰ ਰਾਮਟੈਕਸ ਬ੍ਰੈਂਡ ਦਾ ਵਿਦਆਊਟ ਦੁਪੱਟਾ ਸੂਟ ਮਿਲ ਰਿਹਾ, ਬੜਾ ਪਿਆਰਾ ਮੈਚਿੰਗ ਸੂਟ ਹੈ ਜੀ, ਪਿਓਰ ਕਾਟਨ ਦਾ, ਰਾਮਟੈਕਸ ਬ੍ਰੈਂਡ ਦਾ। ਤੇ ਇਹ ਤੁਹਾਡੀ ਆਈਡੀ ਹੈ ਜੀ ਜਿਨ੍ਹਾਂ ਦਾ ਕਮੈਂਟ ਨਿਕਲਿਆ। ਤੇ ਬਾਕੀ ਪਲੀਜ਼ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਹੁਤ ਬਹੁਤ ਮੁਬਾਰਕਾਂ ਤੇ ਐਵੇਂ ਹੀ ਮਿਲਦੇ ਰਵਾਂਗੇ। ਡੇਲੀ ਵੀਡੀਓ ਲੈ ਕੇ ਆਉਂਦੇ ਜੀ ਤੁਹਾਡੇ ਲਈ। ਲਾਈਕ ਜ਼ਰੂਰ ਕਰਿਆ ਕਰੋ ਪਲੀਜ਼, ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਤੋਂ ਅੱਗੇ ਆਪਣੇ ਸਬਸਕ੍ਰਾਈਬਰ ਜੁੜਦੇ ਰਹਿਣ। ਤੇ ਕਮੈਂਟ ਕਰਨਾ ਤਾਂ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.